ਵੀਡੀਓ ਤੁਹਾਨੂੰ ਅੰਦਰੋਂ ਹਲੂਣ ਕੇ ਰੱਖ ਦਊਗੀ। ਕੈਨੇਡਾ ਦੇ ਵਿੱਚ ਜਿਹੜੇ ਟਰੱਕਿੰਗ ਕਰਦੇ ਆ ਮੁੰਡੇ, ਇਹ ਤੁਸੀਂ ਉਹ ਰੋਟੀਆਂ ਦੇਖੋ ਖਾਂਦੇ। 24 ਘੰਟਿਆਂ ਦੇ ਬਾਅਦ ਲਗਾਤਾਰ ਚੱਲਣ ਤੋਂ ਇਸ ਤਰ੍ਹਾਂ ਰੋਟੀਆਂ ਜਿਹੜੀਆਂ ਉਹ ਖਰਾਬ ਹੋ ਜਾਂਦੀਆਂ ਪਾਣੀ ਦੇ ਨਾਲ, ਫਿਰ ਉਹ ਟੁਕੜੇ ਬਣ ਜਾਂਦੇ ਆ। ਉਹਨਾਂ ਨੂੰ ਸੇਕ ਸੇਕ ਕੇ ਕਿਸੇ ਤਰ੍ਹਾਂ ਢਿੱਡ ਭਰਦੇ ਆ, ਕਿਉਂਕਿ ਨਾ ਤਾਂ ਆਸੇ-ਪਾਸੇ ਕੋਈ ਹੋਟਲ ਨਾ ਕੁਛ ਹੋਰ, ਜਿਨ੍ਹਾਂ ਨੇ ਕੈਨੇਡਾ ਤੋਂ ਅਮਰੀਕਾ ਨੂੰ ਚੱਲਣਾ ਗਾ। ਉੱਤੋਂ ਹੁਣ ਉਹਨਾਂ ਦੇ ਤਨਖਾਹਾਂ ਨੂੰ ਘਟਾਇਆ ਜਾ ਰਿਹਾ ਹੈਗਾ ਕਿ ਪਹਿਲਾਂ ਜਿਵੇਂ 50 ਸੈਂਟ ਸੀ, 62 ਸੈਂਟ ਸੀਗੇ, ਘਟਾ ਘਟਾ ਕੇ ਕਿਤੇ 10 ਸੈਂਟ ਹੋਰ ਘਟਾਤੇ, 5 ਸੈਂਟ ਹੋਰ ਘਟਾਤੇ। ਮਤਲਬ ਕਿ ਉਹਨਾਂ ਦੀ ਤਨਖਾਹ ਮਗਰ 15-1500 ਡਾਲਰ ਦਾ ਫਰਕ ਪਾ ਦਿੱਤਾ। ਵਜ੍ਹਾ ਪਤਾ ਕੀ ਆ? ਕਿਉਂਕਿ ਉਹਨਾਂ ਕੋਲ ਡਰਾਈਵਰਾਂ ਦੀ ਕੋਈ ਕਮੀ ਨਹੀਂ ਹੈ। ਉਹ ਕਹਿੰਦੇ ਕੰਮ ਕਰਨਾ ਸਿੱਧੇ ਤਰੀਕੇ ਨਾਲ ਕਰੋ, ਨਹੀਂ ਜਾਓ, ਸਾਡੇ ਕੋਲ ਡਰਾਈਵਰ ਬਹੁਤ ਆ, ਤੁਹਾਡੇ ਨਾਲੋਂ ਘੱਟ ਪੈਸਿਆਂ ਤੇ ਕੰਮ ਕਰਨ ਨੂੰ ਤਿਆਰ ਆ। ਕਾਰਨ ਕੀ ਆ? ਜਿਹੜਾ ਏਜੰਟ ਪਿੱਛੋਂ ਐਡਾਂ ਲਾ ਲਾ ਕੇ ਫੇਸਬੁੱਕ ਤੇ, ਚਲੋ ਕੈਨੇਡਾ, ਇੰਨਿਆਂ 'ਚ ਆਹ ਦੇਖੋ ਇੰਨੇ ਪਾਸਪੋਰਟ, ਫਲਾਨਾ ਢਮਕਾਨਾ, ਉਹ ਚੀਜ਼ ਉਹ ਉੱਥੇ ਧੱਕੀ ਜਾਂਦੇ। ਉੱਥੇ ਜਾ ਕੇ ਕੰਮ ਹੈ ਨਹੀਂ ਗਾ, ਇੱਕ ਕੰਮ ਨੂੰ 50-50 ਜਾਣੇ ਪਿੱਛੇ ਵੇਟ ਕਰਨ ਵਾਲੇ ਆ। ਗਰੋਸਰੀਆਂ ਦੇ ਰੇਟ ਹਾਈ, ਜਿਹੜੇ ਰਿਹਾਇਸ਼ਾਂ ਦੇ ਰੇਟ ਹਾਈ, ਸਟੂਡੈਂਟਾਂ ਦਾ ਤਾਂ ਵਿਚਾਰਿਆਂ ਦਾ ਬਣਨਾ ਹੀ ਕੀ ਆ, ਪੀਆਰ ਜਿਹੜੇ ਪਹਿਲਾਂ ਹੋ ਗਏ ਹੋ ਗਏ, ਹੁਣ ਨਵੇਂ ਨਹੀਂ ਹੋ ਸਕਦੇ ਗੇ। ਮਤਲਬ ਕਿ ਤਨਖਾਹ ਉੱਥੇ ਛੋਟੀ ਰਹਿ ਗਈ, ਖਰਚੇ ਵੱਡੇ ਹੋ ਗਏ। ਮਤਲਬ ਕਿ ਆਮਦਨੀ ਅਠੰਨੀ ਤੇ ਖਰਚਾ ਰੁਪਈਆ, ਉਹ ਕਹਾਵਤ ਫਿੱਟ ਹੋ ਗਈ ਆ ਹੁਣ ਉੱਥੇ। ਹੁਣ ਜਿਹੜਾ ਵੀ ਬੰਦੇ ਉੱਥੇ ਹੈਗੇ ਆ, ਤੁਸੀਂ ਮੈਨੂੰ ਇੱਕ ਵੀ ਵੀਡੀਓ ਦਿਖਾ ਦਿਓ ਕੈਨੇਡਾ ਦੇ ਵਿੱਚੋਂ ਜਿਹੜੇ ਕਹਿੰਦੇ ਅਸੀਂ ਠੀਕ ਆ, ਅਸੀਂ ਖੁਸ਼ ਆ, ਅਸੀਂ ਕਮਾਉਂਦੇ ਆ। ਚਾਹੇ ਉਹ ਕੰਸਟਰਕਸ਼ਨ ਵਰਕਰ ਆ, ਸਟੂਡੈਂਟਾਂ ਦਾ ਚੱਲ ਵਿਚਾਰਿਆਂ ਦਾ ਹੋਣਾ ਹੀ ਆ, ਚਾਹੇ ਕੰਸਟਰਕਸ਼ਨ ਵਰਕਰ ਆ, ਚਾਹੇ ਟਰੱਕਿੰਗ ਵਾਲੇ ਆ, ਚਾਹੇ ਫੈਕਟਰੀ ਵਰਕਰ ਆ, ਚਾਹੇ ਕੋਈ ਆਪਦਾ ਕੰਮ ਕਰਦੇ ਆ, ਕੋਈ ਪਲੰਬਿੰਗ ਕਰਦੇ ਆ, ਕੁਛ ਹੋਰ ਕਰਦੇ ਆ, ਮੈਨੂੰ ਦੱਸ ਦਿਓ ਤੁਸੀਂ। ਇੰਨਾ ਜ਼ਿਆਦਾ ਰਸ਼ ਪੈ ਗਿਆ ਕਿ ਪਿੱਛੇ ਦੀ ਪਿੱਛੇ ਉਹ ਹੁਣ ਜਿਹੜੇ ਮਾਲਕ ਆ ਵੱਡੇ ਵੱਡੇ ਟਰਾਂਸਪੋਰਟਾਂ ਦੇ, ਉਹ ਸ਼ੋਸ਼ਣ ਕਰਨ ਲੱਗ ਗਏ ਇਸ ਤਰੀਕੇ ਨਾਲ। ਤੁਸੀਂ ਦੇਖੋ ਰੋਡ ਜਦੋਂ ਬਰਫ਼, ਜਿਵੇਂ ਆਪਣੇ ਫਰਿੱਜ ਵਾਲੇ ਖਾਨੇ 'ਚ ਬਰਫ਼ ਆਖਰ ਨੂੰ ਆਪਾਂ ਨੂੰ ਬੰਦ ਕਰਕੇ ਫਰਿੱਜ ਜਾਂ ਪੱਖਾ ਲਾ ਕੇ ਕਰਨੀ, ਇੰਨੀ ਜਿਹੜੀ ਬਰਫ਼ ਰੋਡਾਂ ਤੇ ਜੰਮੀ ਹੁੰਦੀ ਆ ਨਾ, ਤੇ ਉੱਤੋਂ ਪਹਾੜੀ ਤੋਂ ਉਤਰਨਾ ਹੁੰਦਾ ਤੁਸੀਂ 50-60 ਟਨ ਲੈ ਕੇ, ਤੇ ਉਦੋਂ ਬ੍ਰੇਕ ਬਰੂਕ ਨਹੀਂ ਕੰਮ ਕਰਦੇ। ਇੰਨੇ ਜ਼ਿਆਦਾ ਰਿਸਕ ਦੇ ਵਿੱਚ ਉਹ ਡਰਾਈਵਰੀ ਕਰਦੇ ਆ, ਤੁਸੀਂ ਸੋਚ ਨਹੀਂ ਸਕਦੇ ਕਿ ਜਾਨ ਉਹਨਾਂ ਦਾ ਦਿਲ ਇੱਥੋਂ ਫਟਕ ਫਟਕ ਵੱਜਦਾ ਹੁੰਦਾ ਵੀ ਕਿਵੇਂ ਨਾ ਕਿਵੇਂ ਅਸੀਂ ਹਿੱਲ ਥੱਲੇ ਉਤਰ ਜਾਈਏ, ਅਸੀਂ ਪਹਾੜੀ ਥੱਲੇ ਉਤਰ ਜਾਈਏ।
ਇਹ ਕੰਮ ਜੇ ਕੋਈ ਪੰਜਾਬ ਦੇ ਵਿੱਚ ਸੋਹਣਾ, ਜਿਨ੍ਹਾਂ ਦੇ ਕੋਲੇ ਕੰਮ ਆ, ਜਿਹੜੇ 20-30 ਹਜ਼ਾਰ ਰੁਪਈਆ ਬਣਾਉਂਦੇ ਆ, ਘਰੇ ਉਹਨਾਂ ਦੇ ਸਾਧਨ ਹੈਗੇ ਆ, ਬਾਈ ਤੁਸੀਂ ਬਾਹਲੇ ਸੌਖੇ ਆ, ਤੁਹਾਡੇ ਵਰਗਾ ਕੋਈ ਹੈ ਹੀ ਨਹੀਂ ਗਾ। ਅੱਜ ਤੋਂ 5 ਸਾਲ 7 ਸਾਲ ਪਿੱਛੇ ਜਾਈਏ ਤਾਂ ਕੈਨੇਡਾ ਸਹੀ ਸੀਗਾ, ਬਹੁਤ ਵਧੀਆ ਸੀ, ਇਨਕਮ ਸੀਗੀ, ਪਰ ਹੁਣ ਬਹੁਤ ਮੰਦੇ ਹਾਲ ਆ, ਬਹੁਤ ਮੰਦੇ ਹਾਲ ਆ। ਹੁਣ ਜੇ ਕੋਈ ਉੱਥੋਂ ਬੰਦਾ ਕਹਿੰਦਾ ਗਾ ਇਹ ਗੱਲ ਤਾਂ ਉਹਦਾ ਕੋਈ ਯਕੀਨ ਨਹੀਂ ਕਰਦੇ, ਕਹਿੰਦੇ ਤੁਸੀਂ ਕਿਉਂ ਬੈਠੇ ਹੋ, ਤੁਸੀਂ ਕੀ ਕਰਦੇ ਆ। ਜਿਹੜੇ ਬਾਈ ਫਸ ਗਏ ਨਾ, ਜਿਨ੍ਹਾਂ ਨੇ ਕਾਰ ਲੈ ਲਈ, ਜਿਨ੍ਹਾਂ ਨੇ ਘਰ ਲੈ ਲਏ, ਜਿਨ੍ਹਾਂ ਦੀ ਫੈਮਿਲੀ ਉੱਥੇ ਆ, ਕੁਛ ਤਾਂ ਸਟੇਟਸ ਵਾਈਜ਼ ਫਸ ਗਏ ਕਿ ਸਾਡੀ ਬੇਇੱਜ਼ਤੀ, ਉੱਥੋਂ ਆ ਗਏ, ਉੱਥੇ ਕੰਮ ਨਹੀਂ ਹੋਇਆ, ਇੱਥੇ ਆ ਕੇ ਵੀ ਕੀ ਕਰਨਗੇ ਜਦੋਂ ਸਾਰਾ ਕੁਛ ਜਿਨ੍ਹਾਂ ਨੇ ਵੇਚ ਦਿੱਤਾ ਮਗਰ। ਤਾਂ ਬਾਈ ਸਾਰੀ ਉਮਰ ਕਿਸ਼ਤਾਂ ਭਰਦਿਆਂ ਦੀ ਲੰਘ ਜਾਂਦੀ ਆ, ਬੁਢਾਪੇ 'ਚ ਆ ਕੇ ਚਾਬੀ ਮਿਲਦੀ ਹੈ ਘਰ ਦੀ। ਇਹ ਚੀਜ਼ਾਂ ਹੈ। ਕੀ ਤੁਸੀਂ ਇਹ ਚੀਜ਼ ਕਰਨ ਨੂੰ ਤਿਆਰ ਆ ਵੀ ਅਸੀਂ ਜਾ ਕੇ ਘਰ ਲੈ ਲੈਣਾ, ਕਾਰ ਲੈ ਲੈਣੀ ਆ, ਫਿਰ ਅਸੀਂ ਨੌਕਰੀ ਕਰਨੀ ਆ 20 ਸਾਲ ਅਤੇ ਸਾਡੇ ਕੋਲ ਪੈਸੇ ਜੇਬ ਦੇ ਵਿੱਚ 200-300 ਡਾਲਰ ਹੀ ਬਚਣਾ ਗਾ, ਬਾਕੀ ਜਿਹੜਾ ਕਮਾਉਣਾ ਉਹ ਆਸੇ ਪਾਸੇ ਖੱਲ ਖੂੰਜਿਆਂ, ਕਿਸ਼ਤਾਂ, ਰੈਂਟਾਂ, ਸਾਰੇ ਕਾਸ਼ 'ਚ ਵੜ ਜਾਣਾ ਗਾ। ਇਹ ਲਾਈਫ ਜੀਣ ਨੂੰ ਤੁਸੀਂ ਤਿਆਰ ਆ ਤਾਂ ਦੱਸੋ। ਇਹ ਹਾਲਾਤ ਆ, ਇਹ ਸੱਚਾਈ ਆ, ਇਹਨੂੰ ਅੱਜ ਮੰਨ ਲਓ ਭਾਵੇਂ ਕੱਲ੍ਹ ਮੰਨ ਲਓ, ਨਹੀਂ ਬਾਈ ਉੱਥੇ ਜਾ ਕੇ ਭੁਲੇਖਾ ਕੱਢ ਲਓ, ਇਹ ਸੱਚਾਈ ਆ। ਠੀਕ ਆ, ਮਿਲਦੇ ਨੈਕਸਟ ਵੀਡੀਓ ਦੇ ਵਿੱਚ। ਤੁਸੀਂ ਦੇਖ ਰਹੇ ਆ Punjabi Status Guru.